ਨੂੰ ਪਿਆਰ ਭਰੀ ਸਤਿ SHREE AAKAL ji. ਤੇ ਕਈ ਭੈਣਾਂ ਤੇ ਵੀਰਾਂ ਦਾ ਕਮੈਂਟ ਕੀਤੇ ਸੀਗੇ ਕਿ ਦੀਦੀ ਤੁਸੀਂ ਆਪਣੇ ਘਰ ਦੇ ਕਮਰਿਆਂ ਦੇ ਸਾਨੂੰ ਵਾਲਪੇਪਰ ਦਿਖਾਓ ਜੀ। ਆਪਾਂ ਤੁਹਾਨੂੰ ਦਿਖਾਵਾਂਗੇ ਵਾਲਪੇਪਰ। ਤੇ ਗੁਰਮੀਤ ਭੈਣ ਦੀ ਕੁੜੀ ਹੈ ਜਿਹੜੀ ਮਨਵੀਰ, ਤੇ ਉਹਦਾ ਜਨਮ ਦਿਨ ਹੈਗਾ 11 ਅਪ੍ਰੈਲ ਦਾ ਜੀ। ਤੇ ਆਪਾਂ ਕੁਝ ਕੁ ਸਫਾਈ ਕਰ ਲਈ ਜੀ, ਥੋੜੀ ਜਿਹੀ ਆਪਣੀ ਰਹਿੰਦੀ ਹੈ ਬਾਕੀ, ਉਹ ਆਪਾਂ ਕਰਾਂਗੇ ਕੱਲ੍ਹ ਨੂੰ। ਤੇ ਸਾਡਾ ਮਨ ਸੀਗਾ ਕਿ ਅਸੀਂ ਮਨਵੀਰ ਦਾ ਜਨਮ ਦਿਨ ਇੱਥੇ ਮਨਾਈਏ, ਤੇ ਸਾਨੂੰ ਬਹੁਤ ਖੁਸ਼ੀ ਹੈ ਜੀ ਵੀ ਸਾਨੂੰ ਭੈਣ ਨੇ ਕਿਹਾ ਕਿ ਤੁਸੀਂ ਇੱਥੇ ਮਨਾ ਲਓ। ਪਹਿਲਾਂ ਉਹ ਉੱਥੇ ਮਨਾਉਂਦੇ ਆਈ ਵਾਰ, ਤੇ ਐਤਕੀ ਅਸੀਂ ਮਨਾਵਾਂਗੇ ਜਨਮ ਦਿਨ। ਫਿਰ ਉਹਨੇ ਜਾਣਾ ਅਗਸਤ 'ਚ ਬਾਹਰੇ ਕੈਨੇਡਾ 'ਚ ਜੀ। ਜਨਮ ਦਿਨ ਤੇ ਆਪਾਂ ਥੋੜ੍ਹੇ ਇਕੱਠ ਕੀਤਾ ਗਾ ਜੀ। ਇੱਕ ਤਾਂ ਆਪਾਂ ਬੁਲਾਇਆ ਹਰਕੀਤ ਭੈਣ ਤੇ ਅਮਰਤ ਭੈਣ ਹੋ ਜਾਣਗੇ, ਤੇ ਗੁਰਮੀਤ ਭੈਣ ਕਾ ਸਾਰਾ ਪਰਿਵਾਰ ਹੋ ਜਾਊਗਾ, ਤੇ ਕੁਛ ਇੱਥੋਂ ਸਾਡੇ ਮੇਰੀਆਂ ਦੋ ਮਾਸੀਆਂ ਉਹਨਾਂ ਨੂੰ ਬੁਲਾ ਲਾਂਗੇ, ਤੇ ਮਾਮਾ ਮਾਮੀ ਜੀ ਕੇ ਉੱਧਰ ਪਰਿਵਾਰ ਆ ਗਏ ਉਹਨਾਂ ਨੂੰ ਸੱਦਾਂਗੇ ਜੀ ਆਪਾਂ, ਤੇ ਇੱਕ ਮੇਰੀ ਭੈਣ ਉਹਨਾਂ ਨੂੰ ਬੁਲਾਵਾਂਗੇ, ਕੁਛ ਕੁ ਪਿੰਡ ਦੀਆਂ। ਆਪਣੇ ਕਮਰਿਆਂ ਦਾ ਵਾਲਪੇਪਰ ਤੇ ਦੇਖੋ ਜੀ, ਵਾਲਪੇਪਰ ਲੱਗਿਆ ਨੂੰ 7 ਸਾਲ ਹੋ ਗਏ ਜੀ, ਬਿਲਕੁਲ ਵੀ ਨਹੀਂ ਖਰਾਬ ਹੋਇਆ। ਤੇ ਜਿਨ੍ਹਾਂ ਸਾਡੇ ਬੱਚੇ ਵੀ ਕਿਉਂਕਿ ਸਿਆਣੇ ਆ, ਕਿਉਂਕਿ ਇਹਨਾਂ ਨੇ ਕੋਈ ਝਰੀਟ ਜਾਂ ਕੋਈ ਹੋਰ, ਕਈ ਬੱਚੇ ਕਰਦ ਨਾਲ ਐਂ ਝਰੀਟ ਮਾਰ ਦਿੰਦੇ ਆ, ਉਹ ਕਾਗਜ਼ ਪਾੜ ਜਾਂਦਾ ਗਾ। ਤੇ ਆਪਣੇ ਬੱਚੇ ਸਿਆਣੇ ਕਰਕੇ ਇਹਨਾਂ ਨੂੰ ਵਧੀਆ ਰੱਖਿਆ ਜੀ ਆਪਾਂ। ਤੇ ਬਹੁਤ ਵਧੀਆ ਵਾਲਪੇਪਰ ਆ ਜੀ, ਕਿਧਰੋਂ ਨਹੀਂ ਖਰਾਬ ਹੋਇਆ, ਨਾ ਹੀ ਇਹਨਾਂ ਦਾ ਰੰਗ ਉਹ ਹੋਇਆ ਵੀ ਫਿੱਕਾ ਪੈ ਜਾਊਗਾ। ਤੇ ਤਿੰਨੇ ਕਮਰਿਆਂ 'ਚ ਆਪਣੇ ਵਾਲਪੇਪਰ ਲੱਗਿਆ ਹੋਇਆ, ਤਿੰਨਾਂ ਦਾ ਡਿਜ਼ਾਈਨ ਅੱਡੋ ਅੱਡੀ ਹੈ ਜੀ। ਤੁਹਾਨੂੰ ਦਿਖਾਉਣੇ ਹੈਗੇ। ਆਹ ਦੇਖੋ ਜੀ ਵਾਲਪੇਪਰ, ਸਾਰਿਆਂ ਦੇ ਸੱਤਾਂ ਦਾ ਡਿਜ਼ਾਈਨ ਵੀ ਅੱਡੋ ਅੱਡੀ ਹੈਗਾ ਜੀ। ਦੇਖੋ ਰੂਮ ਆ ਜੀ, ਇਹਦਾ ਡਿਜ਼ਾਈਨ ਦੇਖੋ ਤੁਸੀਂ, ਇਹਦਾ ਅਲੱਗ ਦਾ ਡਿਜ਼ਾਈਨ ਹੈਗਾ। ਤਾਂ ਸੱਤ ਤੇ ਲਾਈਟਾਂ ਵੀ ਲੱਗੀਆਂ ਹੋਈਆਂ ਸੀਗੀਆਂ ਜੀ, 7 ਸਾਲ ਹੋ ਗਏ, ਹੁਣ ਲਾਈਟਾਂ ਨਾ ਖਰਾਬ ਹੋ ਗਈਆਂ, ਇਹਨਾਂ ਵਿੱਚ ਲਾਈਟਾਂ ਹੋਰ ਪਵਾਉਣੀਆਂ ਪੈਣਗੀਆਂ ਆਪਾਂ ਨੂੰ। ਤੇ ਹਲੇ ਸਰੀ ਜਾਂਦਾ, ਚਲੋ ਫੇਰ ਪਵਾਵਾਂਗੇ ਲਾਈਟਾਂ ਇਹਦੇ 'ਚ। ਇਧਰ ਆਪਣੇ ਫੋਟੋਆਂ ਧਰੀਆਂ ਹੋਈਆਂ ਜੀ ਕੁਛ। ਇਹ ਨੀਤੂ ਦੇ ਸਕੂਲ ਵਾਲੀ ਹੈਗੀ। ਇੱਧਰ ਜੋਤ ਤੇ ਜੋਤ ਦੇ ਡੈਡੀ ਦੀ ਫੋਟੋ ਦੇਖੋ ਜੀ। ਇਹ ਨੀਤੂ ਦੇ ਸਕੂਲ ਵਾਲੀ ਹੈਗੀ, ਇਹ ਜੋਤ ਤੇ ਜੋਤ ਦਾ ਡੈਡੀ ਹੈਗੀ। ਕਮਰਾ ਹੈਗਾ ਜੀ, ਇਹਦੇ ਵਿੱਚ ਵਾਲਪੇਪਰ ਅੱਡ ਤਰ੍ਹਾਂ ਦਾ ਲੱਗਿਆ ਹੋਇਆ। ਇਹਦੇ ਵਿੱਚ ਆਪਾਂ ਆਪਦੇ ਘਰ ਦੀਆਂ ਜਾਂ ਆਪਣੇ ਬੱਚਿਆਂ ਦੀਆਂ ਕੋਈ ਵੀ ਫੋਟੋਆਂ ਲਵਾਉਣੀਆਂ ਹੋਣ ਵਾਲਪੇਪਰ ਤੇ ਤੁਸੀਂ ਲਗਵਾ ਸਕਦੇ ਹੋ। ਇੱਧਰ ਆਪਾਂ ਨੀਤੂ ਦੀ ਫੋਟੋ ਬਣਵਾਈ ਸੀਗੀ, ਆ ਆਪਣੇ ਜੋਤ ਦੀ ਫੋਟੋ ਬਣਵਾਈ ਸੀਗੀ ਜੀ। ਆਪਾਂ ਵਾਲਪੇਪਰ ਤੇ ਬਹੁਤ ਸੋਹਣੇ ਸੋਹਣੇ ਫੋਟੋਆਂ ਵੀ ਲਵਾ ਸਕਦੇ ਹੋ ਤੁਸੀਂ, ਤੇ ਇਸ ਨਾਲ ਕਮਰਾ ਬਹੁਤ ਸੋਹਣਾ ਲੱਗਦਾ ਹੈਗਾ। ਇਹਦੇ ਸੱਤ ਦੇਖੋ ਜੀ ਅਲੱਗ ਦੀ ਹੈਗੀ।
ਇਹ ਹੈਗੇ ਸਾਡੇ ਵਿਆਹ ਦੀਆਂ ਫੋਟੋਆਂ ਜੀ। ਇੱਧਰ ਸ਼ੋਕੇਸ 'ਚ ਪਈਆਂ ਆਪਣੇ ਮੇਰੇ ਭਰਾ ਦੀਆਂ, ਜਗਤਾਰ ਦੀਆਂ ਫੋਟੋਆਂ ਤੇ ਕੁਛ ਕੁ ਸਮਾਨ ਧਰਿਆ ਹੋਇਆ ਹੈਗਾ।
ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ SHREE AAKAL ji. ਤੇ ਪਹਿਲਾਂ ਅਮਨ ਹੋਰੀ ਵੀਡੀਓ ਬਣਾ ਰਹੇ ਸੀਗੇ, ਦੱਸ ਰਹੇ ਸੀ ਵਾਲਪੇਪਰਾਂ ਬਾਰੇ ਤੇ ਤੁਹਾਨੂੰ ਖੁਸ਼ੀ ਵੀ ਦੱਸ ਦਿੱਤੀ ਹੋਣੀ। ਤੇ ਪਰਸੋਂ ਨੂੰ ਬਰਥਡੇ ਹੈਗਾ ਮਨਵੀਰ ਦਾ। ਮਨਵੀਰ ਦਾ ਆਪਾਂ ਜਨਮ ਦਿਨ ਉਰੀ ਮਨਾਵਾਂਗੇ ਰਾਜੀਏ, ਪੂਰਾ ਵਧੀਆ ਪ੍ਰੋਗਰਾਮ ਕਰਾਂਗੇ। ਆਪਣਾ ਸ਼ਰੀਕੇ ਦੇ ਦੋ ਚਾਰ ਜਿਹੜੇ ਆਪਣੇ ਮੇਨ ਮੇਨ ਬੰਦੇ ਨੇ ਉਹ ਸੱਦੇ ਨੇ, ਤੇ ਭੈਣ ਹੋਰੀ ਆਉਣਗੀਆਂ ਤੇ ਅਮਨ ਦੀ ਭੈਣ ਤੇ ਮਾਸੀਆਂ ਆਉਣਗੀਆਂ। ਤੇ ਬਾਈ ਜੀ ਪੂਰਾ ਵਧੀਆ ਬਰਥਡੇ ਮਨਾਵਾਂਗੇ। ਸਵੇਰੇ ਮੰਡੀ ਤੋਂ ਵੀ ਸਮਾਨ ਲੈ ਕੇ ਆਉਣਾ ਗਾ। ਤੇ ਵਾਲਪੇਪਰ ਤੁਹਾਨੂੰ ਦਿਖਾ ਦਿੱਤਾ ਤੇ ਬਰਥਡੇ ਦੀਆਂ ਤਿਆਰੀਆਂ ਨੇ ਪੂਰੀਆਂ। ਬਣੇ ਰਹੋ ਵੀਡੀਓ ਨਾਲ ਬਾਈ, ਵੀਡੀਓ ਵਿੱਚ ਤੁਹਾਨੂੰ ਸਾਰਾ ਕੁਝ ਬਰਥਡੇ ਵਗੈਰਾ ਦਿਖਾਵਾਂਗੇ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਬਣੇ ਰਹੋ। ਤੇ ਅਮਨ ਦੱਸ ਤਿਆਰੀਆਂ ਨੇ ਪੂਰਾ?
ਪੂਰੀ ਸਾਡੀ ਤਿਆਰੀ ਹੈ ਜੀ, ਕਿਉਂਕਿ ਭੈਣ ਕੇ ਮਿਸਤਰੀ ਦਾ ਵੀ ਕੰਮ ਚੱਲ ਰਿਹਾ ਸੀਗਾ ਤੇ ਤਾਂ ਕਰਕੇ ਅਸੀਂ ਕਿਹਾ ਵੀ ਭੈਣੇ ਅਸੀਂ ਮਨਾਵਾਂਗੇ ਜਨਮ ਦਿਨ ਐਤਕੀ ਮਨਵੀਰ ਦਾ। ਤੇ ਭੈਣ ਕਹਿੰਦੀ ਕੋਈ ਗੱਲ ਨਹੀਂ, ਤੁਸੀਂ ਮਨਾ ਲਓ ਵੀ ਜਨਮ ਦਿਨ। ਤੇ ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈਗੀ ਵੀ ਇਹ ਵੀ ਸਾਡੀ ਧੀ ਹੈਗੀ, ਅਸੀਂ ਇਹਦਾ ਜਨਮ ਦਿਨ ਮਨਾਈਏ, ਕਿਉਂਕਿ ਨੀਤੂ ਜੋਤ ਦਾ ਉਦੋਂ ਬਾਅਦ ਵਿੱਚ ਆਊਗਾ ਤੇ ਉਹ ਵੱਡੀ ਹੈਗੀ, ਸਾਡੀ ਉਹ ਵੱਡੀ ਧੀ ਹੈਗੀ।
ਮਨਵੀਰ ਦਾ ਵੀਜ਼ਾ ਆਇਆ ਪਿਆ, ਅਗਸਤ 'ਚ ਜਾਣਾ ਉਹਨੇ।
ਹਾਂਜੀ।
ਤੇ ਇਹਦਾ 11 ਅਪ੍ਰੈਲ ਦਾ ਆਪਣਾ ਹੁਣ ਬਰਥਡੇ ਆ। 11 ਅਪ੍ਰੈਲ ਨੂੰ ਸਾਰਾ ਦਿਨ ਹੀ ਚੱਲੂ, 11 ਤੋਂ 3 ਵਜੇ ਤਾਈਂ ਅਸੀਂ ਪ੍ਰੋਗਰਾਮ ਮਨਾਉਣਾ ਪੂਰਾ ਵਧੀਆ। ਤੇ ਤੁਹਾਨੂੰ ਬਾਈ ਫੇਰ ਫੇਰ ਕਹਿੰਦਾ ਵੀਡੀਓ ਨਾਲ ਬਣੇ ਰਹੋ, ਸਾਰੇ ਜਾਣੇ ਦੇਖਿਓ, ਸਾਰੇ ਤੁਹਾਨੂੰ ਪ੍ਰੋਗਰਾਮ ਦਿਖਾਵਾਂਗੇ, ਪਰਿਵਾਰ ਰਿਸ਼ਤੇਦਾਰ ਆਏ ਗਏ ਸਾਰੇ ਦਿਖਾਵਾਂਗੇ। ਸਾਰੇ ਜਾਣੇ ਵੀਡੀਓ ਨਾਲ ਬਣੇ ਰਹੋ। ਧੰਨਵਾਦ ਜੀ। ਤੇ ਜੋ ਹੋਰ ਤੁਹਾਨੂੰ ਕੰਮ ਨੇ ਉਹ ਦਿਖਾਉਣੇ ਹੁਣ। ਠੀਕ ਹੈ ਜੀ। ਲਵੇਰੀਆਂ ਆਪਾਂ ਅੰਦਰ ਲੈ ਆ ਤੇ ਲਵੇਰੀਆਂ ਬੰਨ੍ਹਤੀਆਂ ਨੇ। ਪੱਖਾ ਇਹਨਾਂ ਤੇ ਪੂਰਾ ਵੱਡੀ ਮੋਟਰ ਲਾਈ ਹੋਈ ਆ, ਬਹੁਤ ਤੇਜ਼ ਹਵਾ ਮਾਰਦਾ। ਸੰਨੀ ਡੋਲੀ ਪਈ ਆ ਸਾਰੀ। ਤੇ ਦੂਜੀਆਂ ਚੱਲਦੇ ਆਪਾਂ ਉੱਧਰ ਲੈ ਕੇ ਮੱਝਾਂ ਤੇ। ਇਹ ਸਾਡਾ ਸੜਕ ਤੋਂ ਘਰ ਰਹਿ ਗਿਆ ਇੰਨੀ ਦੂਰ ਤੇ। ਇੱਧਰ ਆਪਾਂ ਚੱਲਦੇ ਹਾਂ ਆਪਣੇ ਬਾਹਰਲੇ ਘਰ। ਬਾਹਰਲੇ ਘਰ ਬਹੁਤ ਇੱਥੇ ਜੀ ਲੱਗਦਾ ਆਪਣਾ। ਕਿਉਂ ਬਾਈ, ਜਦੋਂ ਮੈਂ ਵਿਹਲਾ ਹੁੰਦਾ ਬਾਹਰਲੇ ਘਰੇ ਵੱਧ ਰਹਿਣਾ, ਖੁਸ਼ ਰਹਿਣਾ। ਕੱਟੀਆਂ ਕੁੱਟੀਆਂ ਜਿਹੀਆਂ ਰੱਖੀਆਂ ਨੇ ਇੱਧਰ, ਉਹਨਾਂ ਨੂੰ ਗੌਰ ਰੱਖਦੇ ਆ।
ਖਾ ਰਹੀਆਂ ਨੇ ਆਪਣੇ ਨੀਲੀ ਰਾਵੀ ਤੇ ਮੂਰਾ ਨਸਲ ਦੀ ਕੱਖ। HF ਵੀ ਆਪਣੀ ਬਾਈ ਤਿਆਰ ਹੋ ਗਈ, ਇਹਦੇ ਟੀਕੇ ਲੱਗ ਗਏ ਤੇ ਇੱਕ ਟਾਈਮ ਦਾ ਜੱਗ ਕੁ ਦੁੱਧ ਦਾ ਦੇਣ ਲੱਗਿਆ। ਤੁਸੀਂ ਚੱਡਾ ਦੇਖ ਸਕਦੇ ਹੋ, ਦੂਰੀ ਵਾਰ ਹਰਿਆਲੀ 'ਚ ਆ ਗਿਆ, ਹਰਿਆਲੀ 'ਚ ਆ ਗਿਆ ਚੱਡਾ ਇਹਦਾ ਦੂਰੀ ਵਾਰ। ਤੇ ਸੇਵਾ ਬਹੁਤ ਚੱਲ ਰਹੀ ਹੈ। ਇਹਨੂੰ ਦੋ ਟਾਈਮ ਪਾਉਂਦੇ ਹਾਂ ਆਪਾਂ ਲੇਟੀ ਤੇ 8000 ਕਾਰਗਿਲ ਫੀਡ। ਤੇ ਇੱਕ ਆਹ ਕੱਟੀ ਉੱਧਰੋਂ ਇੱਧਰ ਲਿਆਂਦੀ ਤੇ ਇੱਕ ਰਹਿ ਗਈ ਉੱਧਰ ਹੁਣ। ਇਹ ਡਾਕਟਰ ਕਹਿੰਦਾ ਵੀ 12 ਤੋਂ 15 ਲੀਟਰ ਦੁੱਧ ਦੇਊਗੀ ਜਦੋਂ ਸਹੀ ਉਹਤੇ ਚੜ੍ਹ ਗਈ। ਇਹ ਹੁਣ 2 ਦਿਨਾਂ 'ਚ ਹੀ ਜੱਗ ਦੁੱਧ ਤੇ ਆਈ ਆ ਬਈ, ਇੱਕ ਟਾਈਮ ਦਾ ਜੱਗ ਕੁ ਦੇਣ ਲੱਗ ਗਈ। ਅੱਜ ਤੁਹਾਨੂੰ ਦੁੱਧ ਵੀ ਦਿਖਾਵਾਂਗੇ ਰਾਤ ਨੇ ਸ਼ਾਮ ਨੂੰ ਕਿੰਨਾ ਕੁ ਦਿੰਦੀ ਆ। ਦੋ ਜੱਗ ਦੁੱਧ ਦੇਣ ਲੱਗੀ ਆ ਹਜੇ ਇਹ, ਤੇ ਹੌਲੀ ਹੌਲੀ ਵੱਧ ਕੇ ਇਹਨੇ ਦੁੱਧ ਦੇਣਾ ਗਾ 12 ਤੋਂ 15 ਲੀਟਰ ਦੋਨੇ ਟਾਈਮਾਂ ਦਾ, ਮਤਲਬ ਕਿ 6, 6.5 ਲੀਟਰ ਇੱਕ ਟਾਈਮ ਦਾ, 7 ਲੀਟਰ। ਗਰੋ ਕਰਨ ਲੱਗ ਗਿਆ ਚੱਡਾ ਇਹਦਾ, ਤੁਹਾਨੂੰ ਦਿਖਾਈ ਵੀ ਦੇ ਰਿਹਾ। ਕਿਰਪਾ ਬਾਬੇ ਜੋਗੀ ਪੀਰ ਦੀ। ਇਹ ਮੈਂ ਹੀ ਚੋਣਾ ਇਹਨੂੰ ਤੇ ਤੁਹਾਨੂੰ ਦਿਖਾਵਾਂਗੇ ਕਿੰਨਾ ਕੁ ਦੁੱਧ ਆ ਇਹਦੇ ਥੱਲੇ। ਤੇ ਇਹਨੇ 5-7 ਦਿਨਾਂ 'ਚ ਕਰ ਜਾਣਾ ਗਾ ਪੂਰਾ, ਮਤਲਬ ਕਿ 14 ਤੋਂ 13 ਤੋਂ 15 ਲੀਟਰ, 12 ਤੋਂ। ਨੀਲੀ ਰਾਵੀ ਵੀ ਆਪਣੀ ਕਿਰਪਾ ਹੋ ਗਈ ਬਾਬੇ ਜੋਗੀ ਪੀਰ ਦੀ। ਸੋਹਣੇ ਸੋਹਣੇ ਬੱਚੇ, ਨਸਲਾਂ ਤਿਆਰ ਕਰ ਲਈਆਂ ਆਪਾਂ ਨੇ। ਟਰਾਲੀਆਂ ਆਪਣੀਆਂ ਦਮ ਲੈ ਰਹੀਆਂ ਨੇ ਤੇ 2-4 ਦਿਨਾਂ ਨੂੰ ਇਹ ਵਗ ਜਾਣੀਆਂ ਖੇਤਾਂ 'ਚ ਦੋਨੇ। ਦੋਨੇ ਆਪਾਂ ਕਿਰਾਏ 'ਤੇ ਲਾ ਦਿੱਤੀਆਂ ਨੇ ਟਰਾਲੀਆਂ 15-15 ਹਜ਼ਾਰ 'ਚ, 30,000 'ਚ, ਤੇ ਤੂੜੀ ਵਾਲਿਆਂ ਨੂੰ ਦੇਤੀਆਂ ਤੇ ਆਪਣੀ ਤੂੜੀ ਉਹ ਕਰ ਦੇਣਗੇ ਤੇ ਆਪਾਂ ਸੌਖੇ ਰਹਿੰਦੇ ਹਾਂ। ਮਸ਼ੀਨ ਵੇਚਤੀ ਸੀਗੀ ਤੇ ਚਲੋ ਉਹੀ ਬਾਈ ਸੌਖਾ ਹੋ ਜਾਂਦਾ ਕੰਮ। ਮੈਂ ਇਕੱਲਾ ਜਾਣਾ, ਮੈਨੂੰ ਕੰਮ ਦਾ ਔਖਾ ਰਹਿੰਦਾ ਫਿਰ ਬਾਹਲਾ ਖਿੜਿਆ ਕੰਮ, ਕਿਉਂ ਮਗਰੀ ਮੱਕੀ ਤੇ ਮੂੰਗੀ ਬੀਜਣੀ ਆ, ਕੰਮ ਖਿੱਚਦਾ ਹੋ ਜਾਂਦਾ ਗਾ। ਚਲੋ ਤੁਹਾਨੂੰ ਦਿਖਾਉਂਦੇ ਹਾਂ ਮੱਕੀ। ਬਾਬਾ ਜੀ ਦੀ ਸਮਾਧ, ਬਾਬਾ ਰੂਲੀਆ ਜੀ, ਮਾਤਾ ਪ੍ਰਤਾਪ ਕੌਰ ਜੀ ਦੀ। ਸਾਡੀ ਤਾਂ ਸੁਰਤ ਤੋਂ ਪਹਿਲਾਂ ਦੀ ਇਹ ਬਹੁਤ ਟਾਈਮ ਪੁਰਾਣੀ ਸਮਾਧ ਆ ਬਾਈ, ਘੱਟੋ ਘੱਟ 50 ਸਾਲ ਪੁਰਾਣੀ ਹੋਣੀ। ਵੱਡੇ ਪੜਦਾਦਿਆਂ ਦੀ ਸਮਾਧ ਸਾਡਿਆਂ ਦੀ। ਤੇ ਮੂਹਰੇ ਪਾਤਾ ਕਿਸੇ ਨੇ ਮੋਟਰ ਚਲਾਈ ਦੀ, ਪਾਣੀ ਲੰਘਿਆ ਨਹੀਂ ਜਾਂਦਾ ਹੁਣ। ਮੱਕੀ ਆਪਣੀ ਤਕਰੀਬਨ ਹਰੀ ਹੋ ਗਈ ਹੋਣੀ, ਦਿਖਾਉਂਦੇ ਆ ਤੁਹਾਨੂੰ ਮੱਕੀ ਵੀ ਆਪਣੀ। ਪਹਿਲਾਂ ਸੁੱਕਾ ਨਾਂਗਾ ਭਾਲ ਲਈਏ ਆਪਾਂ ਲੰਘਣ ਨੂੰ।
ਦੂਜਾ ਪਾਣੀ ਲਾਤਾ ਸੀ ਕੱਲ੍ਹ, ਮਗਰੋਂ ਪਾਣੀ ਦੂਜੇ ਲੋਟ ਹੀ ਪਾਤਾ। ਫੁੱਲ ਭਰਤੀਆਂ ਕਿਆਰੀਆਂ ਤੋੜ ਕੇ ਪਾਣੀ ਆ ਗਵਾਂਢੀਆਂ ਨੇ, ਲੱਖੇ ਨੇ, ਤੇ ਨਹੀਂ ਆਹ ਕਿਆਰੀਆਂ ਬਾਹਲਿਆਂ ਭਰਤੀਆਂ ਪਾਣੀ ਨਾਲ ਤੇ ਨੁਕਸਾਨ ਕਰਤਾ। ਹੁਣ ਕੱਖ ਹਰੇ ਹੋ ਜਾਣਗੇ ਇਹ 'ਚ ਬਾਈ। ਮੱਕੀ ਹਰੀ ਹੋ ਗਈ ਆਪਣੀ, ਮੱਕੀ ਬਹੁਤ ਵਧੀਆ ਹਰੀ ਹੋਈ ਹੈਗੀ। ਤੇ ਇਹ ਕਿਆਰੀਆਂ ਦਾ ਨੁਕਸਾਨ ਇਹੀ ਆ ਬਾਈ ਵੀ ਕੱਖ ਹਰੇ ਹੋਣਗੇ। ਪਹਿਲਾਂ ਗੌਰ ਨਾਲ ਪਾਣੀ ਲਾਇਆ ਸੀਗਾ। ਜੇ ਕਮਾ ਕਿਸੇ ਨੂੰ ਮੋਟਰ ਨਹੀਂ ਦਿੰਦੇ ਤਾਂ ਅਗਲਾ ਊਂ ਆਕੜ ਜਾਂਦਾ ਵੀ ਮੋਟਰ ਦਾ ਹੰਕਾਰ ਕਰਦੇ ਨੇ। ਜੇ ਮੋਟਰ ਦੇ ਦਿੰਦੇ ਆ ਤਾਂ ਆਹ ਦੇਖ ਲਓ, ਆਪਦੇ ਨੁਕਸਾਨ ਕਰਾਈਦਾ ਫਿਰ। ਸਾਰੀਆਂ ਭਰਤੀਆਂ ਕਿਆਰੀਆਂ, ਹੁਣ ਇਹ ਗੁੱਡਣੀ ਪਊਗੀ ਮੱਕੀ ਸਾਰੀ।